ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਪਾਪਾਟੋਏਟੋਏ ਦੇ ਵਿੱਚ ਬਾਇਓਸਿਕਿਉਰਿਟੀ ਵਾਲੇ ਇੱਕ ਮੱਖੀ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਜੀ ਹਾਂ, ਬਾਇਓਸਿਕਿਉਰਿਟੀ New Zealand ਦੇ ਵੱਲੋਂ ਆਈ ਸਟੇਟਮੈਂਟ ਦੇ ਮੁਤਾਬਿਕ ਬੀਤੇ ਸ਼ੁੱਕਰਵਾਰ ਪਾਪਾਟੋਏਟੋਏ ਦੇ ਇੱਕ ਪ੍ਰਾਪਰਟੀ ਦੇ ਬੈਕਯਾਰਡ ਦੇ ਵਿੱਚ ਇੱਕ ਓਰੀਐਂਟਲ ਫਰੂਟ ਫਲਾਈ ਮਿਲੀ, ਜੋ ਕਿ ਮੇਲ ਮੱਖੀ ਸੀ, ਜਿਸ ਦਾ ਹਾਲਾਂਕਿ ਇਨਸਾਨਾਂ ਦੇ ਉੱਤੇ ਕੋਈ ਨੁਕਸਾਨ ਨਹੀਂ ਹੈ, ਪਰ New Zealand ਦੀ ਇਕੋਸਿਸਟਮ ਤੇ ਇੱਥੇ ਦੀ ਖੇਤੀਬਾੜੀ ਤੇ ਇਸ ਦਾ ਕਾਫੀ ਨੁਕਸਾਨ ਹੈ। ਤੇ ਹੁਣ ਬਾਇਓਸਿਕਿਉਰਿਟੀ New Zealand ਦੇ ਵੱਲੋਂ ਪਾਪਾਟੋਏਟੋਏ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਜਾਲ ਲਗਾ ਕੇ ਇਹਨਾਂ ਮੱਖੀਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਾਪਾਟੋਏਟੋਏ ਨੂੰ ਜ਼ੋਨ A ਤੇ ਜ਼ੋਨ B ਦੇ ਵਿੱਚ ਵੰਡਿਆ ਗਿਆ। ਜ਼ੋਨ A ਦੇ ਵਿੱਚ 198 ਪ੍ਰਾਪਰਟੀਆਂ ਨੇ ਤੇ ਉੱਥੇ ਹੀ ਜ਼ੋਨ B ਦੇ ਵਿੱਚ 5470 ਪ੍ਰਾਪਰਟੀਆਂ ਸ਼ਾਮਲ ਕੀਤੀਆਂ ਗਈਆਂ ਨੇ। ਇਹਨਾਂ ਜ਼ੋਨ ਦੇ ਵਿੱਚੋਂ ਕੋਈ ਵੀ ਫਰੂਟ ਜਾਂ ਫਿਰ ਕੋਈ ਸਬਜ਼ੀ ਪਾਪਾਟੋਏਟੋਏ ਚੋਂ ਬਾਹਰ ਲੈ ਕੇ ਜਾਣਾ ਮਨਾਹੀ ਹੈ। ਇਸੇ ਦੇ ਨਾਲ ਇਹਨਾਂ ਜ਼ੋਨਸ ਦੇ ਵਿੱਚ ਆਉਣ ਵਾਲੇ ਰਿਹਾਇਸ਼ੀਆਂ ਨੂੰ ਫੂਡ ਬਿਨ ਵੀ ਬਾਹਰ ਰੱਖਣ ਦੀ ਇਜਾਜ਼ਤ ਨਹੀਂ ਹੈ। ਬਾਇਓਸਿਕਿਉਰਿਟੀ ਦੇ ਮੁਤਾਬਿਕ ਪਿਛਲੇ 12 ਵਾਰ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ ਜਦੋਂ ਇਹਨਾਂ ਮੱਖੀਆਂ ਨੂੰ ਬੜੇ ਹੀ ਸਹੀ ਤਰੀਕੇ ਦੇ ਨਾਲ ਫੜਿਆ ਗਿਆ ਤੇ ਇਹਨਾਂ ਦਾ ਖਾਤਮਾ ਕੀਤਾ ਗਿਆ। ਹਾਲਾਂਕਿ ਹੁਣ ਵੀ ਇਸ ਦੇ ਵਿੱਚ ਚੰਗੀ ਪ੍ਰੋਸੈਸ ਹੁੰਦੀ ਦਿਖ ਰਹੀ ਹੈ।